ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀਓ, ਕੀ ਤੁਸੀਂ ਜਾਣਦੇ ਹੋ ਕਿ ਖੰਡਾ ਸਾਹਿਬ, ਜੋ ਕਿ ਸਿੱਖ ਧਰਮ ਦਾ ਪ੍ਰਤੀਕ ਚਿੰਨ੍ਹ ਹੈ, ਉਸ ਦਾ ਮੌਜੂਦਾ ਰੂਪ ਉੱਨੀ ਸੌ ਤੀਹਵੇਂ ਦਹਾਕੇ ਵਿੱਚ ਗਦਰ ਲਹਿਰ ਦੌਰਾਨ ਸਾਹਮਣੇ ਆਇਆ। ਖੰਡਾ ਸਾਹਿਬ ਲੜਾਈ ਵਿੱਚ ਵਰਤਿਆ ਜਾਣ ਵਾਲਾ ਇੱਕ ਸ਼ਸਤਰ ਹੈ। ਇਹ ਦੋ ਧਾਰਾ ਹੁੰਦਾ ਹੈ, ਜਿਸ ਦੇ ਇੱਕ ਪਾਸੇ ਮੁੱਠਾ ਹੁੰਦਾ ਹੈ। ਇਸ ਦੀ ਢਾਲ ਕਾਫੀ ਚੌੜੀ ਹੁੰਦੀ ਹੈ। ਉੱਪਰ ਤੋਂ ਹੇਠਾਂ ਇਹ ਚੌੜੀ, ਦਰਮਿਆਨ ਵਿੱਚ ਪਤਲੀ ਅਤੇ ਦੋਨਾਂ ਪਾਸਿਆਂ ਤੋਂ ਤਿੱਖੀ ਧਾਰ ਹੁੰਦੀ ਹੈ। ਸਿੱਖ ਧਰਮ ਵਿੱਚ ਖੰਡੇ ਨੂੰ ਬਹੁਤ ਮਹੱਤਵ ਦਿੱਤਾ ਜਾਂਦਾ ਹੈ। ਸਿੱਖਾਂ ਦੇ ਕੇਸਰੀ ਨਿਸ਼ਾਨ ਉੱਪਰ ਦੋ ਕਿਰਪਾਨਾਂ ਤੇ ਇੱਕ ਚੱਕਰ ਦੇ ਵਿਚਕਾਰ ਖੰਡੇ ਦਾ ਚਿੰਨ੍ਹ ਹੁੰਦਾ ਹੈ। ਯੁੱਧਾਂ ਵਿੱਚ ਵੀ ਸਿੱਖਾਂ ਦੁਆਰਾ ਇਸ ਦੀ ਵਰਤੋਂ ਕੀਤੀ ਜਾਂਦੀ ਹੈ। ਬਾਬਾ ਦੀਪ ਸਿੰਘ ਦਾ ਖੰਡਾ ਬਹੁਤ ਪ੍ਰਸਿੱਧ ਹੈ, ਜਿਸ ਦਾ ਵਜ਼ਨ ਲਗਭਗ ਸੰਤਾਲੀ ਕਿਲੋਗ੍ਰਾਮ ਦੱਸਿਆ ਜਾਂਦਾ ਹੈ। ਖੰਡੇ ਦੀ ਮਹੱਤਤਾ ਉਸ ਵੇਲੇ ਹੋਰ ਵੀ ਵੱਧ ਗਈ ਜਦੋਂ ਗੁਰੂ ਗੋਬਿੰਦ ਸਿੰਘ ਜੀ ਨੇ ਖਾਲਸਾ ਸਾਜਨਾ ਦੌਰਾਨ ਸਰਬਲੋਹ ਦਾ ਬਾਟਾ ਅਤੇ ਖੰਡੇ ਦੀ ਵਰਤੋਂ ਕਰਕੇ ਅੰਮ੍ਰਿਤ ਤਿਆਰ ਕੀਤਾ। ਇਹ ਖੰਡਾ ਅੱਜ ਕੱਲ੍ਹ ਤਖਤ ਸ੍ਰੀ ਕੇਸਗੜ੍ਹ ਸਾਹਿਬ ਅਨੰਦਪੁਰ ਵਿਖੇ ਸੁਰੱਖਿਅਤ ਮੌਜੂਦ ਹੈ। ਖੰਡਾ ਪ੍ਰਤੀਕ ਹੈ ਸ਼ਕਤੀ ਦਾ। ਦਸਮ ਗ੍ਰੰਥ ਵਿੱਚ ਸ਼ਸਤਰਾਂ ਨੂੰ ਪੀਰ ਆਖਦਿਆਂ ਇਹ ਦੋਹਰਾ ਅੰਕਿਤ ਕੀਤਾ ਗਿਆ ਹੈ। ਅਸ ਕਿਰਪਾਨ ਖੰਡੋ ਖੜਗ ਤੁਪਕ ਤਬਰਾ ਔਰ ਤੀਰ, ਸੈਫ ਮਿਰੋਹੀ ਸਹਿ ਥੀ ਯਹ ਹਮਾਰਾ ਪੀਰ। ਗੁਰਬਾਣੀ ਵਿੱਚ ਭਗਤੀ ਦੇ ਮਾਰਗ ਨੂੰ ਖੰਡੇ ਦੀ ਧਾਰ ਵਰਗਾ ਤਿੱਖਾ ਦੱਸਿਆ ਜਾਂਦਾ ਹੈ। ਹਰ ਸਿੱਖ ਨੂੰ ਖੰਡੇ ਦੇ ਪਹੁਲ ਦਾ ਅੰਮ੍ਰਿਤ ਛਕਣ ਦਾ ਹੁਕਮ ਹੈ। ਭਾਈ ਗੁਰਦਾਸ ਜੀ ਲਿਖਦੇ ਹਨ, ਪੀਓ ਪਹੁਲ ਖੰਡੇ ਧਾਰ, ਹੋਏ ਜਨਮ ਸੁਹੇਲਾ। ਖੰਡੇ ਦੀ ਮਹੱਤਤਾ ਅਤੇ ਮਹਾਨਤਾ ਬਾਰੇ ਇਹ ਵਿਚਾਰ ਸਾਂਝੇ ਕਰਦੀ ਹੋਈ ਆਪ ਤੋਂ ਅੰਤ ਵਿੱਚ ਆਗਿਆ ਲੈਣਾ ਚਾਹਾਂਗੀ। ਧੰਨਵਾਦ।